ਮਾਨਯੋਗ ਕੀਮਤੀ ਭਗਤ ਜੀ ਪਾਰਕੋ ਕੈਂਪ ਤੋਂ, ਮੇਜਰ ਸਿੰਘ ਜੀ, ਸ਼ੋਭਾ ਮੈਡਮ, ਮੀਕਾ ਜੀ, ਸ਼ਿਬੂ ਜੀ, ਪੰਮਾ ਜੀ, ਅਟਵਾਲ ਜੀ, ਰਾਜ ਕੁਮਾਰ ਰਾਜੂ ਜੀ, ਕਸ਼ਮੀਰ ਜੀ, ਰਿਤੇਸ਼ ਨਿਹੰਗ ਜੀ, ਸੁੱਖਾ ਜੀ, ਜੇਈ ਸਾਹਿਬ ਸਾਡੇ ਵੱਡੇ ਵੀਰ, ਪ੍ਰੀਤਮ ਜੀ, ਬਾਕੀ ਸੁਰੇਸ਼ ਜੀ, ਸ਼ਿਵ ਸ਼ੰਕਰ ਜੀ, ਸ਼ਮੀ ਜੀ, ਬਾਕੀ ਮੇਰੇ ਸਾਹਮਣੇ ਬੈਠੇ ਮੇਰੇ ਵੀਰ, ਮਾਤਾਵਾਂ, ਭੈਣਾਂ ਤੇ ਯੂਥ, ਸਭ ਤੋਂ ਪਹਿਲਾਂ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਜੈ ਭੀਮ। ਦੋਸਤੋ, ਆਮ ਆਦਮੀ ਪਾਰਟੀ ਇੱਕ ਐਦਾਂ ਦੀ ਪਾਰਟੀ ਹੈ ਜਿਹੜੀ ਇੱਕ ਨਿਊ ਏਜ ਪਾਰਟੀ ਹੈ। ਭਾਰਤ ਦੀ ਧਰਤੀ ਦੇ ਉੱਤੇ ਇੱਕ ਨਿਵੇਕਲੀ ਪਾਰਟੀ ਹੈ ਜਿਹਦੇ ਵਿੱਚ ਵੋਲੰਟੀਅਰ ਰੀੜ੍ਹ ਦੀ ਹੱਡੀ ਔਰ ਵੋਲੰਟੀਅਰ ਦਾ ਰਿਸਪੈਕਟ, ਮਾਨ ਕੀਤਾ ਜਾਂਦਾ ਹੈ। ਆਮ ਆਦਮੀ ਪਾਰਟੀ ਇੱਕ ਇਕਲੌਤੀ ਪਾਰਟੀ ਹੈ ਜਿਹਦੇ ਵਿੱਚ ਕੋਈ ਵੀ ਪਾਰਟੀ ਦਾ ਲੀਡਰ, ਕੋਈ ਵੀ ਆਪਣਾ ਕਿਸੇ ਵੀ ਐਮਪੀ, ਐਮਐਲਏ ਦਾ ਬੇਟਾ ਜਾਂ ਬੇਟੀ ਨਹੀਂ। ਇਹ ਆਮ ਪਰਿਵਾਰਾਂ ਤੋਂ ਉੱਠ ਕੇ ਲੜਕੇ ਲੜਕੀਆਂ ਨੇ ਇੱਕ ਮੁਹਿੰਮ ਚਲਾਈ ਹੈ। ਉਹ ਮੁਹਿੰਮ ਕੀ ਹੈ ਕਿ ਲੋਕਾਂ ਦੇ ਜੀਵਨ ਨੂੰ ਵਧੀਆ ਕਿੱਦਾਂ ਕਰਨਾ ਹੈ, ਲੋਕਾਂ ਦੇ ਜੀਵਨ ਨੂੰ ਬਿਹਤਰ ਤੋਂ ਬਿਹਤਰੀਨ ਕਿੱਦਾਂ ਕਰਨਾ ਹੈ, ਲੋਕਾਂ ਦੇ ਜੀਵਨ ਨੂੰ ਸੁਖੱਲਾ ਕਿੱਦਾਂ ਕਰਨਾ ਹੈ, ਸਰਲ ਕਿੱਦਾਂ ਕਰਨਾ ਹੈ। ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਕਿਹਾ, ਉਹ ਸਾਰੀਆਂ ਆਮ ਆਦਮੀ ਪਾਰਟੀ ਦੀਆਂ, ਮੈਨੂੰ ਲੱਗਦਾ ਜਿਹੜੀਆਂ ਜਿਹੜੀਆਂ ਵੀ ਉਹਨਾਂ ਕੰਮ ਕੀਤੇ ਆ, ਚਾਹੇ ਉਹ ਮੁਫਤ 90% ਲੋਕਾਂ ਨੂੰ ਪੰਜਾਬ ਦੇ ਨੂੰ ਬਿਜਲੀ ਦੀ ਗੱਲ ਹੈ, ਚਾਹੇ ਸਿੱਖਿਆ ਦੀ ਗੱਲ ਹੈ, ਸਵਾਸਥ ਦੀ ਗੱਲ ਹੈ, ਚਾਹੇ 47,000 ਨੌਕਰੀਆਂ ਦੀ ਗੱਲ ਹੈ, ਚਾਹੇ ਮੁਫਤ ਮਹਿਲਾ ਬੱਸ ਸਰਵਿਸ ਦੀ ਗੱਲ ਹੈ, ਚਾਹੇ ਬਜ਼ੁਰਗਾਂ ਦੇ ਵਾਸਤੇ ਤੀਰਥ ਸਥਾਨਾਂ ਦੀ ਯਾਤਰਾ ਦੀ ਗੱਲ ਹੈ, ਚਾਹੇ ਦੇਖੋ ਕਈ ਸਾਲ ਹੋ ਗਏ ਆਪਾਂ ਨੂੰ ਐਮਏ ਕੀਤੀ, ਨੌਕਰੀ ਕੀਤੀ, ਆਪਾਂ ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਪੇ ਬੈਕ ਟੂ ਸੁਸਾਇਟੀ ਦੇ ਅੰਦਰ ਆਪਾਂ ਕੰਮ ਕਰ ਰਹੇ ਹਾਂ। ਸਾਡਾ ਇੱਕੋ ਹੀ ਮਿਸ਼ਨ ਹੈ, ਸੇਵਾ ਕਰਨਾ। ਕਿਸੇ ਵੀ ਸਰਕਾਰ ਨੇ, ਜਿੰਨੀਆਂ ਵੀ ਪਹਿਲਾਂ ਸਰਕਾਰਾਂ ਹੋਈਆਂ, ਕਿਸੇ ਵੀ ਪਾਰਟੀ ਦੀਆਂ ਹੋਣ, ਕਿਸੇ ਨੇ ਵੀ ਪੰਜਾਬ ਦੀਆਂ ਜਿਹੜੀ ਕਨਾਲ ਸਿਸਟਮ ਹੈ, ਪੰਜਾਬ ਦੀ ਜਿਹੜੀਆਂ ਨਹਿਰਾਂ ਨੇ ਔਰ ਪੰਜਾਬ ਦੀ ਜਿਹੜੀਆਂ ਕੱਸੀਆਂ ਨੇ, ਕਿਸੇ ਨੇ ਕਲੀਨ ਨਹੀਂ ਕੀਤੀਆਂ, ਸਾਫ਼ ਨਹੀਂ ਕੀਤੀਆਂ।
6-6 ਹਜ਼ਾਰ ਕਰੋੜ ਦਾ ਫੰਡ ਇਸ ਕੰਮ ਵਾਸਤੇ ਅਲਾਟ ਹੁੰਦਾ ਸੀਗਾ, ਕਿਉਂਕਿ ਜੇ ਨਹਿਰਾਂ ਸਾਫ਼ ਕੀਤੀਆਂ ਜਾਣਗੀਆਂ, ਨਹਿਰਾਂ ਨੂੰ ਕਲੀਨ ਕੀਤਾ ਜਾਊਗਾ, ਪੱਕੀਆਂ ਕੀਤੀਆਂ ਜਾਣਗੀਆਂ, ਤੇ ਜਿਹੜਾ ਕੁਦਰਤੀ ਪਾਣੀ ਹੈ ਜਿਹੜਾ ਦੂਸਰੇ ਸਟੇਟਾਂ ਵਿੱਚ ਚਲਾ ਜਾਂਦਾ ਹੈ, ਵੇਸਟ ਹੁੰਦਾ ਰਿਹਾ ਕਈ ਸਾਲਾਂ ਤੋਂ, ਉਹ ਪਾਣੀ ਖੇਤਾਂ ਵਿੱਚ ਜਾਊਗਾ, ਉਹ ਇਰੀਗੇਸ਼ਨ ਪਰਪਸ ਦੇ ਵਾਸਤੇ ਯੂਜ਼ ਹੋਊਗਾ। ਪਿਛਲੀਆਂ ਸਰਕਾਰਾਂ ਨੇ ਲੱਖਾਂ ਹੀ ਟਿਊਬਵੈੱਲ ਲਗਾਤੇ।
ਹਾਂਜੀ ਹਾਂਜੀ।
ਜਿਹੜੀ ਧਰਤੀ ਆਪਾਂ ਸਸਟੇਨੇਬਲ ਡਿਵੈਲਪਮੈਂਟ ਕਰਨੀ ਸੀ, ਜਿਹੜੀ ਆਪਾਂ ਆਉਣ ਵਾਲੀਆਂ ਜਨਰੇਸ਼ਨ ਨੂੰ, ਪੀੜ੍ਹੀਆਂ ਨੂੰ ਆਪਾਂ ਵਧੀਆ ਹਰਿਆਲੀ ਧਰਤੀ ਦੇਣੀ ਸੀ, ਅਸੀਂ ਪਾਣੀ ਥੱਲਿਓਂ ਖਤਮ ਕਰ ਦਿੱਤਾ। ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੀ ਇਰੀਗੇਸ਼ਨ ਨਹਿਰਾਂ ਦੇ ਪਾਣੀ ਨਾਲ, ਕੱਸੀਆਂ ਦੇ ਪਾਣੀ ਨਾਲ ਜਿਹੜੀ 21% ਹੁੰਦੀ ਸੀ, ਇਹਨੇ 59% ਕਰਤੀ ਸਾਥੀਓ 2 ਸਾਲ ਦੇ ਵਿੱਚ। ਔਰ ਉਹ ਦਿਨ ਦੂਰ ਨਹੀਂ ਜਦੋਂ ਕਿ 70% ਜਿਹੜਾ ਪੰਜਾਬ ਦੇ ਵਿੱਚ ਜਿਹੜੀ ਖੇਤੀ ਹੈ, ਉਹ ਨਹਿਰਾਂ ਕੱਸੀਆਂ ਦੇ ਪਾਣੀ ਨਾਲ ਕੀਤੀ ਜਾਏਗੀ, ਜਿਹੜੀ ਕੁਦਰਤੀ ਪਾਣੀ। ਇਹਦਾ ਰਿਜ਼ਲਟ ਕੀ ਹੋਊਗਾ? ਇਹਦਾ ਰਿਜ਼ਲਟ ਆ ਹੈ ਕਿ 5 ਲੱਖ ਟਿਊਬਵੈੱਲ ਜਿਹੜੇ ਨੇ ਯੂਜ਼ਲੈਸ ਹੋ ਜਾਣਗੇ। 5 ਲੱਖ ਟਿਊਬਵੈੱਲ ਮੈਨੂੰ ਲੱਗਦਾ ਕਨੈਕਸ਼ਨ ਕੱਟਣੇ ਪੈਣਗੇ। ਔਰ ਇਹਦਾ ਅਸਰ ਕੀ ਹੋਊਗਾ? 5 ਲੱਖ ਟਿਊਬਵੈੱਲ ਜੋ ਕਨੈਕਸ਼ਨ ਕੱਟੇ ਜਾਣਗੇ, ਉਹਨਾਂ ਦੀ ਲੋੜ ਹੀ ਨਹੀਂ ਹੈਗੀ। ਉਹਦਾ ਅਸਰ ਕੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਬਹੁਤ ਥੱਲੇ ਚਲਾ ਗਿਆ। ਸਾਡੇ ਬਜ਼ੁਰਗ 50 ਮੀਟਰ ਤੇ ਪਾਣੀ ਲੈਂਦੇ ਸੀ, ਹੁਣ ਆਪਾਂ ਹਜ਼ਾਰਾਂ ਹੀ ਕਰ ਦਿੰਦੇ ਆ ਤਾਂ ਵੀ ਪਾਣੀ ਨਹੀਂ ਆਉਂਦਾ। ਉਹ ਸਾਥੀਓ, ਵਾਟਰ ਲੈਵਲ ਆਪਣੇ ਆਪ ਹੀ ਉੱਪਰ ਚਲਾ ਜਾਊਗਾ। ਇਹ ਸਾਡੇ ਮਾਨਯੋਗ ਕੇਜਰੀਵਾਲ ਜੀ ਦੀ ਔਰ ਭਗਵੰਤ ਮਾਨ ਜੀ ਦੀ ਸੋਚ ਹੈ। ਹੁਣ ਇਹਦਾ ਅੱਗੋਂ ਕੀ ਹੋਊਗਾ? ਲਗਭਗ 7000 ਕਰੋੜ ਰੁਪਏ ਇੱਕ ਸਾਲ ਦਾ ਬਚੂਗਾ ਬਿਜਲੀ ਦਾ। 7000 ਕਰੋੜ ਰੁਪਏ, ਜੇ 5 ਲੱਖ ਟਿਊਬਵੈੱਲ ਚੱਲਦੇ ਸੀ, ਜਦੋਂ ਥੱਲੇ ਆਪਾਂ ਪਾਣੀ ਕੱਢਦੇ ਸੀ, ਆਪਣਾ ਖੇਤੀ ਦੀ ਸਿੰਚਾਈ ਕਰਦੇ ਸੀ, ਚਾਹੇ ਝੋਨਾ ਹੈ, ਚਾਹੇ ਸਬਜ਼ੀਆਂ ਬੀਜਦੇ, ਚਾਹੇ ਕਣਕ ਬੀਜਦੇ ਸੀ, 7000 ਕਰੋੜ ਰੁਪਇਆ ਬਚੂਗਾ। ਉਹ 7000 ਕਰੋੜ ਇਹ ਤੋਂ ਦੂਰ ਨਹੀਂ, ਜਿਹੜੀਆਂ ਮੇਰੀਆਂ ਭੈਣਾਂ ਸਾਹਮਣੇ ਬੈਠ ਕੇ 1000 ਰੁਪਏ ਦਾ ਜਿਹੜਾ ਹਰ ਮਹੀਨੇ ਦਾ ਵਾਅਦਾ, ਉਹ ਬਹੁਤ ਜਲਦੀ ਪੂਰਾ ਕੀਤਾ ਜਾਊਗਾ। ਸੋ ਇਹ ਆਮ ਆਦਮੀ ਪਾਰਟੀ ਦੀ ਸੋਚ ਹੈ ਕਿ ਪੈਸਾ ਆਪਣੇ ਘਰ ਨਹੀਂ ਲਿਜਾਣਾ, ਪੈਸਾ ਪੰਜਾਬ ਤੇ ਖਰਚ ਕਰਨਾ, ਚੰਗੀਆਂ ਯੋਜਨਾਵਾਂ ਤੇ ਕਰਨਾ, ਲੋਕਾਂ ਦੀ ਲਾਈਫ ਨੂੰ ਸੁਖਾਲਾ ਬਣਾਉਣਾ। ਇਹ ਤਾਂ ਗੱਲ ਹੋ ਗਈ ਕਿ ਆਮ ਆਦਮੀ ਪਾਰਟੀ ਦੀ ਅਚੀਵਮੈਂਟ ਨੇ, ਉਹਨੇ ਬੜੇ ਛੋਟੇ ਕਾਲ ਦੇ ਵਿੱਚ ਬਹੁਤ ਸਾਰੀ ਅਚੀਵਮੈਂਟ ਕਹਿਤੀਆਂ, ਮੈਂ ਜਾਣ ਕੇ ਨਹੀਂ ਕਹੀਆਂ। ਹੁਣ ਅੱਜ ਦੇ ਮੌਕੇ ਦੇ ਉੱਤੇ ਮੈਂ ਦੋ ਹੀ ਗੱਲਾਂ ਕਰਨੀਆਂ। ਹੁਣ ਅੱਜ ਦੇ ਮੌਕੇ ਦੇ ਉੱਤੇ ਕੀ ਹੈ ਕਿ ਇੱਕ ਸਵਾਲ ਹੈ ਭਾਰਤ ਦੇਸ਼ ਦੇ ਵਿੱਚ। ਮੈਂ ਨਹੀਂ ਚਾਹੁੰਦਾ ਕਿ ਜਿੰਨੇ ਵੀ ਆਪਾਂ ਇੱਥੇ ਸਾਥੀ ਬੈਠੇ ਆ, ਸਾਡੇ ਜਦੋਂ ਬੱਚੇ ਸਾਡੇ, ਅਸੀਂ ਵੀ ਇੱਕ ਦਿਨ ਜਾਣਾ ਦੁਨੀਆ 'ਚੋਂ, ਸਾਡੀਆਂ ਫੋਟੋਆਂ ਲੱਗੀਆਂ ਹੋਣੀਆਂ, ਉਹ ਇਹ ਨਾ ਕਹਿਣ ਵੀ ਜਦੋਂ ਸੰਵਿਧਾਨ ਲੁੱਟਿਆ ਜਾਂਦਾ ਤੇ ਉਦੋਂ ਤੁਸੀਂ ਕਿੱਥੇ ਸੀ।
ਤੁਹਾਡੀ ਕੀ ਭੂਮਿਕਾ ਹੈ ਜਦੋਂ ਦੇਸ਼ ਦੇ ਵਿੱਚ ਸੰਵਿਧਾਨ ਕੀ ਖਤਮ ਕੀਤਾ ਜਾ ਰਿਹਾ ਸੀਗਾ? ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ, ਉਹ ਮੁੱਦਾ ਕੀ ਹੈ ਕਿ ਸੰਵਿਧਾਨ ਨੂੰ ਬਚਾਉਣ ਦਾ ਔਰ ਸੰਵਿਧਾਨ ਨੂੰ ਖਤਮ ਕਰਨ ਦੇ ਵਾਸਤੇ ਲੜਾਈ ਲੜੀ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਸੰਵਿਧਾਨ ਨੂੰ ਬਚਾਉਣ ਵਾਲੇ ਪਾਸੇ ਖੜੀ ਹੈ। ਸਾਥੀਓ, ਅਗਰ ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਇੱਥੇ ਬੈਠ ਕੇ ਮੀਟਿੰਗ ਕਰ ਰਹੇ ਹਾਂ, ਬੈਠਕ ਕਰ ਰਹੇ ਹਾਂ, ਇਹ ਸਿਰਫ ਔਰ ਸਿਰਫ ਸੰਵਿਧਾਨ ਦੀ ਬਦੌਲਤ ਆਪਾਂ ਕਰ ਰਹੇ ਹਾਂ ਬੈਠਕ। ਅਗਰ ਇਹ ਸੰਵਿਧਾਨ ਨਾ ਹੁੰਦਾ ਤੇ ਲੋਕਤੰਤਰ ਵੀ ਨਹੀਂ ਹੋਣਾ, ਅਗਰ ਲੋਕਤੰਤਰ ਨਾ ਹੁੰਦਾ ਤੇ ਸ਼ਾਇਦ ਆਪਾਂ ਬੈਠਕ ਵੀ ਨਹੀਂ ਕਰ ਪਾਉਂਦੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਤੰਤਰ ਨੂੰ ਜ਼ਿੰਦਾ ਰੱਖਣ ਵਾਸਤੇ, ਸੰਵਿਧਾਨ ਨੂੰ ਜ਼ਿੰਦਾ ਰੱਖਣ ਵਾਸਤੇ ਆਪਣੀ ਜਿਹੜੀ ਵੋਟ ਹੈ, ਇਹ ਝਾੜੂ ਦੇ ਉੱਤੇ ਪਾਣੀ ਹੈ। ਸਾਥੀਓ, ਚੋਣ ਨਿਸ਼ਾਨ ਨਹੀਂ ਭੁੱਲਣਾ, ਝਾੜੂ, ਝਾੜੂ ਦੇ ਨਿਸ਼ਾਨ ਦੇ ਉੱਤੇ ਆਪਾਂ ਮੋਹਰ ਲਾਣੀ ਹੈ, ਪਵਨ ਕੁਮਾਰ ਟੀਨੂੰ ਜੀ ਨੂੰ ਜਿਤਾਉਣਾ ਹੈ।